ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਅੱਜ ਅਸੀਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆਏ ਹਾਂ ਕਿ ਚੰਗੀ ਸਿਹਤ ਦਾ ਕੀ ਰਾਜ ਹੈ। ਚੰਗੀ ਸਿਹਤ ਹਰ ਇੱਕ ਇਨਸਾਨ ਚਾਹੁੰਦਾ ਹੈ, ਪਰ ਹਰ ਪਾਸੇ ਹਰ ਕੋਈ ਕੋਈ ਨਾ ਕੋਈ ਰੋਗ ਲੈ ਕੇ ਬੈਠਾ ਹੈ। ਆਓ ਚੰਗੀ ਸਿਹਤ ਪ੍ਰੋਗਰਾਮ ਦੇ ਸੰਬੰਧ ਵਿੱਚ ਗੱਲ ਸ਼ੁਰੂ ਕਰਦੇ ਹਾਂ। ਪਿਛਲੇ ਸਮੇਂ ਦੇ ਵਿੱਚ ਇੱਕ ਤੁਸੀਂ ਆਮ ਕਹਾਵਤ ਸੁਣੀ ਹੋਣੀ ਆ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ। ਅਗਰ ਇਸ ਗੱਲ ਦਾ ਅੱਜ ਦੇ ਸਮੇਂ ਵਿੱਚ ਕਾਰਨ ਜਾਣਨਾ ਹੋਵੇ ਜਾਂ ਇਸ ਤਰ੍ਹਾਂ ਦੇਖਿਆ ਜਾਵੇ ਕਿ ਕੀ ਅੱਜ ਵੀ ਉਹ ਕਹਾਵਤ ਪ੍ਰਚਲਿਤ ਹੈ, ਦੱਬ ਕੇ ਵਾਹ ਤੇ ਰੱਜ ਕੇ ਖਾ, ਕਿਉਂਕਿ ਜਦੋਂ ਹਲਾਂ ਨਾਲ ਖੇਤੀ ਹੁੰਦੀ ਸੀ ਉਸ ਨੂੰ ਕਿਹਾ ਜਾਂਦਾ ਸੀ ਦੱਬ ਕੇ ਵਾਹ। ਖੇਤ ਦੇ ਵਿੱਚ ਕਿਸਾਨ ਵੱਲੋਂ ਤੜਕਸਾਰ ਜਾ ਕੇ ਕਿਵੇਂ ਬੌਲਦਾਂ ਨਾਲ, ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ ਤੇ ਵਹਾਈ ਕੀਤੀ ਜਾਂਦੀ ਸੀ। ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਸਾਰੇ ਖੇਤ ਦੇ ਵਿੱਚ ਹਲ ਜਿਹੜਾ ਘੁੰਮ ਕੇ ਖੇਤ ਨੂੰ ਵਾਹੁਣਾ, ਉਸ ਨੂੰ ਕਿਹਾ ਜਾਂਦਾ ਸੀ ਦੱਬ ਕੇ ਵਾਹ। ਤੇ ਉਸ ਤੋਂ ਬਾਅਦ ਜਦੋਂ ਭੁੱਖ ਲੱਗਦੀ ਸੀ ਫਿਰ ਰੱਜ ਕੇ ਖਾ। ਹੁਣ ਨਾ ਤਾਂ ਕੋਈ ਹੱਥੀਂ ਵਹਾਈ ਕਰਦਾ ਤੇ ਨਾ ਉਨੀ ਖੁਰਾਕ ਖਾ ਸਕਦਾ। ਇਹ ਇੱਕ ਇੱਥੇ ਕਿਹਾ ਜਾ ਸਕਦਾ ਕਿ ਅਕਸਰ ਤੁਸੀਂ ਡਾਕਟਰਾਂ ਵੱਲੋਂ ਵੀ ਖਾਣ ਪੀਣ ਦੇ ਜਿਹੜੇ ਕੈਲੰਡਰ ਦਿੱਤੇ ਜਾਂਦੇ ਆ, ਉਹਦੇ ਵਿੱਚ ਇੱਕ ਸਰੀਰ ਨੂੰ ਕਿੰਨੀ ਖਾਣ ਦੀ ਜ਼ਰੂਰਤ ਹੈ, ਕਿੰਨਾ ਇਨਸਾਨ ਖਾ ਰਿਹਾ, ਕੀ ਇਨਸਾਨ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿਹੜੀ ਖੁਰਾਕ ਲੈ ਰਿਹਾ ਉਹ ਆਪਣੇ ਕੰਮ ਪ੍ਰਤੀ ਲੈ ਰਿਹਾ, ਆਪਣੇ ਸਰੀਰ ਦੀ ਜ਼ਰੂਰਤ ਮੁਤਾਬਕ ਲੈ ਰਿਹਾ ਜਾਂ ਸਰੀਰ ਦੀ ਭੁੱਖ ਨੂੰ ਲੈ ਕੇ ਲੈ ਰਿਹਾ, ਜਾਂ ਇੱਕ ਸਾਡੀ ਜਿਹੜੀ ਜੀਭ ਆ, ਢਾਈ ਇੰਚ ਦੀ ਜੀਭ ਹੈ, ਕਿ ਜੀਭ ਨੂੰ ਲੈ ਕੇ, ਸਵਾਦ ਨੂੰ ਲੈ ਕੇ, ਮਨ ਨੂੰ ਲੈ ਕੇ ਕਿਤੇ ਲੋੜ ਤੋਂ ਵੱਧ ਤਾਂ ਨਹੀਂ ਖਾ ਰਿਹਾ। ਇਹ ਬਹੁਤ ਸਾਰੇ ਕਾਰਨ ਆ ਦੋਸਤੋ ਜਿਹੜੇ ਚੰਗੀ ਸਿਹਤ ਦੇ ਰਾਜ ਆ। ਜਿਨ੍ਹਾਂ ਇਨਸਾਨਾਂ ਨੇ ਆਪਣੀ ਜੀਭ 'ਤੇ ਕੰਟਰੋਲ ਕੀਤਾ ਹੈ, ਜਿਨ੍ਹਾਂ ਇਨਸਾਨਾਂ ਨੇ ਆਪਣੇ ਜੀਵਨ ਨੂੰ ਸੁਖਮਈ ਰੱਖਣ ਲਈ ਖਾਣ ਪੀਣ ਦਾ ਸਹੀ ਪ੍ਰਭਾਵ, ਸਹੀ ਤਜਰਬਾ, ਸਹੀ ਖਾਣ ਪੀਣ ਰੱਖਿਆ, ਉਹ ਆਮ ਲੋਕਾਂ ਨੂੰ ਤੁਹਾਨੂੰ ਤੰਦਰੁਸਤ ਨਜ਼ਰ ਆਉਣਗੇ। ਅਕਸਰ ਕਈ ਲੋਕ ਅਜਿਹੇ ਵਿਅਕਤੀਆਂ 'ਤੇ ਨਜ਼ਰ ਰੱਖਦੇ ਆ ਕਿ ਉਹ ਬਹੁਤ ਘੱਟ ਦਵਾਈ ਦਾ ਸੇਵਨ ਕਰਦੇ ਤੁਹਾਨੂੰ ਨਜ਼ਰ ਆਉਣਗੇ। ਬਹੁਤ ਘੱਟ ਤੁਹਾਨੂੰ ਉਹ ਲੋਕ ਕਦੀ ਹਸਪਤਾਲਾਂ ਵਿੱਚ ਦਾਖਲ ਹੋਏ ਹੋਣਗੇ। ਅੱਜ ਲੋੜ ਆ ਇਹਨਾਂ ਗੱਲਾਂ ਦੀ ਵਿਚਾਰ ਦੀ। ਅਸੀਂ ਓਨਾ ਭੁੱਖੇ ਰਹਿ ਕੇ ਬਿਮਾਰ ਨਹੀਂ ਹੁੰਦੇ ਜਿੰਨੇ ਜ਼ਿਆਦਾ ਖਾ ਕੇ ਬਿਮਾਰ ਹੋਣ ਦੀਆਂ ਅੱਜ ਸਾਰੇ ਪਾਸੇ ਚਰਚਾਵਾਂ ਆ। ਪਿਛਲੇ ਸਮੇਂ ਨੂੰ ਯਾਦ ਕਰ ਲਈਏ ਤੇ ਪਿਛਲੇ ਸਮੇਂ ਦੇ ਵਿੱਚ ਆਪਣੇ ਤੁਸੀਂ ਪਿੰਡ ਬਾਰੇ, ਆਪਣੇ ਕਸਬੇ ਬਾਰੇ, ਆਪਣੇ ਸ਼ਹਿਰ ਨੂੰ ਲੈ ਕੇ ਨਿਗਾਹ ਆਸ-ਪਾਸ ਮਾਰੋ ਕਿ ਪਿਛਲੇ ਸਮੇਂ ਵਿੱਚ ਸਾਡੇ ਇਰਦ ਗਿਰਦ ਮਠਿਆਈ ਦੀਆਂ ਦੁਕਾਨਾਂ ਕਿੰਨੀਆਂ ਕੁ ਸਨ, ਉਸ ਸਮੇਂ ਮਠਿਆਈ ਦਾ ਸੇਵਨ ਕਿੰਨਾ ਕੁ ਸੀ, ਉਸ ਸਮੇਂ ਸਾਡੇ ਜਿਹੜੇ ਵਿਆਹ ਪ੍ਰੋਗਰਾਮ ਸੀ ਉਹਨਾਂ ਵਿੱਚ ਖਾਣ ਪੀਣ ਦੀ ਵਰਾਇਟੀ ਕਿੰਨੀ ਕੁ ਸੀ, ਜਾਣੀ ਕਿ ਕਿੰਨੇ ਕੁ ਪ੍ਰਕਾਰ ਦੇ ਭੋਜਨ ਉਸ ਵੇਲੇ ਹੁੰਦੇ ਸੀ। ਇਹ ਇੱਕ ਚੰਗੀ ਸਿਹਤ ਦਾ ਰਾਜ ਹੈ। ਜੇ ਉਸ ਵੇਲੇ ਕੋਈ ਆਖ ਦੇਵੇ ਛੱਤੀ ਪ੍ਰਕਾਰ ਦਾ ਭੋਜਨ, ਇਹ ਕਹਿਣ ਨੂੰ ਗੱਲਾਂ ਜ਼ਿਆਦੇ ਨੇ ਪਰ ਪ੍ਰੈਕਟੀਕਲ ਘੱਟ ਸੀ। ਬਜ਼ੁਰਗ ਅਕਸਰ ਦੱਸਿਆ ਕਰਦੇ ਆ ਕਿ ਉਸ ਵੇਲੇ ਘੇ ਸ਼ੱਕਰ ਦੀ ਜ਼ਿਆਦੇ ਵਧੀਆ ਖੁਰਾਕ ਗਿਣੀ ਗਈ ਸੀ। ਪਕੌੜੇ, ਤਲੇ ਪਦਾਰਥ ਜਿਹੜੇ ਆ ਉਹ ਕਿਸੇ ਵੇਲੇ ਮੇਲੇ ਨੂੰ ਜਾਂ ਕਿਸੇ ਵਿਆਹ ਨੂੰ ਹੋਇਆ ਕਰਦੇ ਸੀ। ਪਰ ਦੋਸਤੋ, ਜੇ ਉਸ ਵੇਲੇ ਇਹ ਚੀਜ਼ਾਂ ਘੱਟ ਸੀ ਤਾਂ ਉਸ ਵੇਲੇ ਦੱਬ ਕੇ ਵਾਹ ਅਤੇ ਰੱਜ ਕੇ ਖਾ ਦੀ ਵੀ ਪ੍ਰਥਾ ਸੀ। ਅੱਜ ਅਸੀਂ ਦੱਬ ਕੇ ਖਾ ਤਾਂ ਜ਼ਰੂਰ ਰਹੇ ਹਾਂ, ਪਰ ਦੱਬ ਕੇ ਵਾਹ ਨਹੀਂ ਰਹੇ, ਜਿਸ ਤੋਂ ਸਹਿਜੇ ਹਿਸਾਬ ਲਗਾਇਆ ਜਾ ਸਕਦਾ ਕਿ ਜੇ ਸਾਡੀ ਖੁਰਾਕ ਜਿਹੜੀ ਆ ਉਹ ਕੰਮ ਦੇ ਪ੍ਰਤੀ ਜ਼ਿਆਦਾ ਹੈ, ਇਸ ਤੋਂ ਸਹਿਜੇ ਹਿਸਾਬ ਲਗਾਇਆ ਜਾ ਸਕਦਾ ਕਿ ਸਾਡੇ ਸਰੀਰ ਦੇ ਵਿੱਚ ਇਸ ਖੁਰਾਕ ਨੂੰ ਹਜ਼ਮ ਕਰਨ ਲਈ ਵੀ ਉਹੋ ਜਿਹੇ ਅੰਗ ਚਾਹੀਦੇ ਆ। ਉਹਨਾਂ ਅੰਗਾਂ 'ਤੇ ਸਾਡਾ ਕੀ ਰੋਜ਼ਾਨਾ ਜੇ ਦੇਖਿਆ ਜਾਵੇ ਕੀ ਪ੍ਰਭਾਵ ਆ।
ਇਹ ਸਾਰੀਆਂ ਵਿਚਾਰਨ ਦੀਆਂ ਗੱਲਾਂ ਨੇ। ਅਗਰ ਜੇ ਇਹ ਤੁਸੀਂ ਵਿਚਾਰ ਕੇ ਚੱਲੋਗੇ, ਮੇਰੇ ਖਿਆਲ ਨਾਲ ਇਹਨੂੰ ਹੀ ਚੰਗੀ ਸਿਹਤ ਦਾ ਰਾਜ ਕਿਹਾ ਜਾ ਸਕਦਾ। ਸੋ ਦੋਸਤੋ, ਆਪਾਂ ਚੰਗੀ ਸਿਹਤ ਦਾ ਰਾਜ ਪ੍ਰੋਗਰਾਮ ਜਿਹੜਾ ਆ, ਉਹ ਵੱਖ-ਵੱਖ ਕਿਸ਼ਤਾਂ ਦੇ ਵਿੱਚ ਕਰਾਂਗੇ, ਵੀਡੀਓ ਛੋਟੇ ਰੱਖਾਂਗੇ। ਬੇਸ਼ੱਕ ਸੋਸ਼ਲ ਮੀਡੀਆ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਅੱਜ ਚੰਗੀ ਸਿਹਤ ਨੂੰ ਲੈ ਕੇ ਬਹੁਤ ਪ੍ਰੋਗਰਾਮ ਆ ਰਹੇ ਆ, ਬਹੁਤ ਵੈਦ ਤੁਹਾਨੂੰ ਇੱਕ ਤੋਂ ਇੱਕ ਵਧੀਆ ਖਾਣ ਲਈ ਟੋਟਕੇ ਦੱਸਦੇ ਆ। ਅਸੀਂ ਇਹ ਦੇਖਣਾ ਆ ਕਿ ਜੋ ਸਾਨੂੰ ਦੱਸਿਆ ਜਾ ਰਿਹਾ, ਉਹ ਸਾਨੂੰ ਟੋਟਕੇ ਜਿਹੜੇ ਆ ਉਹ ਤੰਦਰੁਸਤੀ ਵੱਲ ਜਾ ਰਹੇ ਆ ਜਾਂ ਅਸੀਂ ਬਿਮਾਰ ਪੈ ਗਏ ਆ, ਕਿਉਂਕਿ ਹਰੇਕ ਟੋਟਕਾ ਹਰੇਕ ਇਨਸਾਨ ਨੂੰ ਫਿੱਟ ਨਹੀਂ ਹੋ ਸਕਦਾ, ਸਹੀ ਨਹੀਂ ਹੋ ਸਕਦਾ, ਸਰੀਰ ਨੂੰ ਮਾਫਕ ਨਹੀਂ ਹੋ ਸਕਦਾ। ਸੋ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨੀ ਗੱਲ ਕਰਕੇ ਤੁਹਾਡੇ ਕੋਲ ਇਜਾਜ਼ਤ ਲੈ ਲੈਣੀ ਆ। ਜਦੋਂ ਵੀ ਕਿਸੇ ਤੁਸੀਂ ਵੈਦ, ਹਕੀਮ, ਡਾਕਟਰ ਕੋ ਆਪਣੀ ਮਰਜ਼ ਲੈ ਕੇ ਜਾਂਦੇ ਆ, ਤਾਂ ਉਸ ਵੇਲੇ ਤੁਹਾਨੂੰ ਦਵਾਈ ਦੇ ਨਾਲ ਨਾਲ ਅਕਸਰ ਇਹ ਕਿਹਾ ਜਾਂਦਾ ਕਿ ਵੱਧ ਤੋਂ ਵੱਧ ਸੈਰ ਕਰੋ। ਉਸ ਵੇਲੇ ਅਸੀਂ ਸੁਣਦੇ ਹਾਂ ਸਾਰੇ ਡਾਕਟਰ, ਵੈਦ, ਹਕੀਮ ਸੈਰ ਦੀ ਗੱਲ ਕਰਦੇ ਆ, ਤੇ ਸੈਰ ਦੇ ਬਾਰੇ ਆਪਾਂ ਕੱਲ੍ਹ ਦੇ ਅਗਲੇ ਭਾਗ ਵਿੱਚ ਗੱਲ ਕਰਾਂਗੇ। ਅੱਜ ਦਾ ਵੀਡੀਓ ਇੱਥੇ ਹੀ ਕਰਦੇ ਹਾਂ ਸਮਾਪਤ। ਸੋ ਦੋਸਤੋ, ਤੁਸੀਂ ਸਾਡੇ ਚੰਗੀ ਸਿਹਤ ਦੇ ਪ੍ਰੋਗਰਾਮ ਦੇ ਵਿੱਚ ਅਗਰ ਸਾਡੀਆਂ ਗੱਲਾਂ ਤੋਂ ਤੁਹਾਨੂੰ ਕੋਈ ਸਵਾਲ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਆਪਣਾ ਵਿਚਾਰ ਲਿਖਿਓ, ਉਸ ਦੀ ਕੋਸ਼ਿਸ਼ ਕੀਤੀ ਜਾਵੇਗੀ ਜਵਾਬ ਦੇਣ ਦੀ। ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਚੰਗੀ ਸਿਹਤ ਦਾ ਰਾਜ programme BilgaNews online channel ਦੇ ਉੱਤੇ। ਤੁਸੀਂ ਵੇਖਦੇ ਰਹੋ BilgaNews Online ਚੈਨਲ। ਦੋਸਤੋ, ਅਜੇ ਵੀ ਜੇ ਤੁਸੀਂ ਆਪਣੇ BilgaNews Online ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ YouTube ਤੇ ਜਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਸਾਡੀਆਂ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਆ ਉਹ ਤੁਰੰਤ ਮਿਲਦਾ ਰਹੇ। ਧੰਨਵਾਦ।